ਕੀ ਰੀਜ਼ਨ ਹੁੰਦਾ ਜਿਹੜਾ ਡੈਥ ਜਿਹੜੀ ਇੰਨੀ ਵੱਡੀ ਗਿਣਤੀ 'ਚ ਹੋ ਜਾਂਦੀ ਹੈ ਲੋਕਾਂ ਦੀ?
ਦੇਖੋ ਜੀ, ਟਰਾਮਾ ਇੱਕ ਐਸਾ ਵਿਸ਼ਾ ਹੈ ਜਿਹਦੇ ਵਿੱਚ ਜਦੋਂ ਐਕਸੀਡੈਂਟ ਹੁੰਦਾ ਹੈ ਤੇ ਉਹਦੇ ਕਰਕੇ ਜਿਹੜਾ ਬਾਡੀ ਦੇ ਵੱਖ-ਵੱਖ ਆਰਗਨਸ ਨੂੰ ਡੈਮੇਜ ਪਹੁੰਚਦਾ ਹੈ। ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਹੈ ਕਿ ਉਸ ਸਾਈਟ ਤੇ ਕਿੰਨਾ ਕੇਅਰ ਦਿੱਤਾ ਜਾ ਰਿਹਾ ਜਿਹੜੇ ਜਿੱਥੇ ਐਕਸੀਡੈਂਟ ਹੋਇਆ, ਤੇ ਹਸਪਤਾਲ ਦੇ ਅੰਦਰ ਉਹ ਜਿਹੋ ਜਿਹੜਾ ਟ੍ਰੀਟਮੈਂਟ ਦਿੱਤਾ ਜਾ ਰਿਹਾ, ਉਹ ਸਟੈਂਡਰਡਾਈਜ਼ਡ ਹੈਗਾ, ਪ੍ਰੋਟੋਕਾਲ ਬੇਸਡ ਹੈ ਕਿ ਨਹੀਂ, ਕਿ ਪਹਿਲੇ ਕੁਝ ਮਿੰਟਾਂ ਵਿੱਚ ਕਿਹੋ ਜਿਹਾ ਟ੍ਰੀਟਮੈਂਟ ਮਿਲ ਰਿਹਾ ਉਸ ਐਕਸੀਡੈਂਟ ਸਾਈਟ ਤੇ ਤੇ ਹਸਪਤਾਲ ਦੇ ਅੰਦਰ ਆ ਕੇ।
ਜਿਹੜੇ ਬਾਹਰਲੇ ਦੇਸ਼ ਨੇ, ਉੱਥੇ ਮੈਡੀਕਲ ਸਹੂਲਤਾਂ ਉੱਦਾਂ ਦੀ ਨਹੀਂ ਹੈਗੀਆਂ, ਲੋਕ ਇੱਥੇ ਇਲਾਜ ਕਰਾਉਣ ਆਉਂਦੇ ਨੇ, ਲੇਕਿਨ ਉੱਥੇ ਦੇ ਇੱਥੇ ਦਾ ਡਿਫਰੈਂਸ ਕੀ ਹੈ?
ਦੇਖੋ ਜੀ, ਸਹੂਲਤਾਂ ਅ, ਦਾ ਵੀ ਫਰਕ ਹੈ ਡੈਫੀਨਿਟਲੀ, ਕਿਉਂ ਬਟ ਜੋ ਸਭ ਤੋਂ ਜਿਹੜਾ ਇੰਪੋਰਟੈਂਟ ਫਰਕ ਜੋ ਮੰਨਿਆ ਜਾਂਦਾ ਹੈ ਟਰਾਮਾ ਵਿੱਚ, ਉਹ ਹੈ ਕਿ ਜਿੱਡਾ ਜਿਹੜਾ ਟਰਾਮਾ ਦਾ ਪ੍ਰੋਟੋਕਾਲ ਹੈ, ਉਹ ਫੋਲੋ ਹੋ ਰਿਹਾ ਕਿ ਨਹੀਂ। ਉੱਥੇ ਅਸੀਂ ਪ੍ਰੋਟੋਕਾਲ ਬੇਸਡ ਕੇਅਰ ਨੂੰ ਬਾਈ ਦੀ ਬੁੱਕ ਫੋਲੋ ਕਰਦੇ ਹਾਂ ਕਿ ਭਾਵੇਂ ਜਿਹੜਾ ਮਰਜ਼ੀ ਪੇਸ਼ੈਂਟ ਆ ਜਾਏ, ਭਾਵੇਂ ਪ੍ਰੈਜ਼ੀਡੈਂਟ ਆਵੇ ਉੱਥੇ, ਭਾਵੇਂ ਵੀਆਈਪੀ ਹੋਵੇ ਜਾਂ ਕੋਈ ਇੱਥੇ ਰਿਕਸ਼ਾ ਪੁਲਰ ਹੋਣ, ਪ੍ਰੋਟੋਕਾਲ ਸੇਮ ਹੋਣੀ ਚਾਹੀਦੀ ਹੈ। ਬਟ ਪ੍ਰੋਟੋਕਾਲ ਫੋਲੋ ਹੋਵੇਗੀ, ਜੇ ਸਟੈਪ ਬਾय ਸਟੈਪ ਫੋਲੋ ਹੋਵੇਗੀ ਤੇ ਫੇਰ ਪੇਸ਼ੈਂਟ ਬਚੇ।
Live Bharat ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਇਸ ਵਕਤ ਮੌਜੂਦ ਹਾਂ ਅੰਮ੍ਰਿਤਸਰ ਦੇ ਦੁੱਖ ਨਿਵਾਰਨ ਹਸਪੀਟਲ ਦੇ ਵਿੱਚ, ਜਿੱਥੇ ਕਿ ਇੱਕ ਵਿਸ਼ੇਸ਼ ਮੁੱਦਾ ਜਿਹੜਾ ਐਕਸੀਡੈਂਟ ਦਾ ਮੁੱਦਾ ਆਪਾਂ ਰੋਜ਼ ਦੇਖਦੇ ਹਾਂ। ਪੂਰੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਹਜ਼ਾਰਾਂ ਗਿਣਤੀ ਵਿੱਚ ਐਕਸੀਡੈਂਟ ਹੁੰਦੇ ਨੇ ਤੇ ਜ਼ਿਆਦਾਤਰ ਜਿਹੜਾ ਡੈਥ ਰੇਟ ਦਾ ਕਾਰਨ ਹੈ, ਉਹ ਸਦਮਾ ਹੁੰਦਾ, ਟਰਾਮਾ ਹੁੰਦਾ ਹੈ। ਸਹੀ ਤਰੀਕੇ ਨਾਲ ਇਲਾਜ ਮਿਲਣਾ ਉਹ ਵੀ ਜ਼ਰੂਰੀ ਹੁੰਦਾ, ਲੇਕਿਨ ਜ਼ਿਆਦਾਤਰ ਜਿਹੜੇ ਲੋਕ ਨੇ ਉਸ ਤੋਂ ਬਾਅਦ ਸਦਮਾ ਲੈ ਜਾਂਦੇ ਨੇ। ਐਕਸੀਡੈਂਟ ਹੋਣ ਤੋਂ ਬਾਅਦ ਜਿਹੜਾ ਨੇੜੇ ਤੇੜੇ ਇਹੋ ਜਿਹਾ ਮਾਹੌਲ ਪੈਦਾ ਹੋ ਜਾਂਦਾ ਕਿ ਲੋਕ ਡਰ ਜਾਂਦੇ ਨੇ ਤੇ ਉਹ ਸਦਮੇ ਦੇ ਕਾਰਨ ਆਪਣੀ ਜਾਨ ਗਵਾ ਬੈਠਦੇ ਨੇ। ਸੋ ਅੱਜ ਵਿਸ਼ੇਸ਼ ਮੁੱਦੇ ਦੇ ਉੱਪਰ ਗੱਲਬਾਤ ਕਰਨ ਲਈ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਯੂਐਸ ਤੋਂ ਸਾਡੇ ਨਾਲ ਡਾਕਟਰ ਸਾਹਿਬਾਨ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ।
ਸਰ, ਪੂਰਾ ਜੇ ਜਿਹੜਾ ਮੁੱਦਾ ਤੁਸੀਂ ਗੱਲਬਾਤ ਕੀਤੀ, ਡਿਸਕਸ਼ਨ ਕੀਤੀ, ਜ਼ਰੂਰ ਲੋਕਾਂ ਨੂੰ ਵੀ ਦੱਸੋ ਕਿ ਕੀ ਰੀਜ਼ਨ ਹੁੰਦਾ ਜਿਹੜਾ ਡੈਥ ਜਿਹੜੀ ਇੰਨੀ ਵੱਡੀ ਗਿਣਤੀ 'ਚ ਹੋ ਜਾਂਦੀ ਹੈ ਲੋਕਾਂ ਦੀ?
ਦੇਖੋ ਜੀ, ਟਰਾਮਾ ਇੱਕ ਐਸਾ ਵਿਸ਼ਾ ਹੈ ਜਿਹਦੇ ਵਿੱਚ ਜਦੋਂ ਐਕਸੀਡੈਂਟ ਹੁੰਦਾ ਹੈ ਤੇ ਉਹਦੇ ਕਰਕੇ ਜਿਹੜਾ ਬਾਡੀ ਦੇ ਵੱਖ-ਵੱਖ ਆਰਗਨਸ ਨੂੰ ਡੈਮੇਜ ਪਹੁੰਚਦਾ ਹੈ, ਉਹਦੇ ਕਰਕੇ ਮੈਨੀ ਰੀਜ਼ਨਸ ਬਲੀਡਿੰਗ ਦੇ ਹੁੰਦੇ ਨੇ, ਕੋਈ ਹੋਰ ਵੀ ਰੀਜ਼ਨਸ ਹੁੰਦੇ ਨੇ ਜਿਹਦੇ ਕਰਕੇ ਕਿ ਬਾਡੀ ਵਿੱਚ ਇਰਰਿਵਰਸੀਬਲ ਜਿਹੜਾ ਇੰਜਰੀ ਦੇ ਨਾਲ ਹਾਰਟ ਐਂਡ ਲੰਗਸ ਤੇ ਬ੍ਰੇਨ ਇਵੈਂਚੁਅਲੀ ਨੂੰ ਆਕਸੀਜਨ ਘੱਟ ਮਿਲਦੀ ਹੈ ਤੇ ਉਹਦੇ ਕਰਕੇ ਡੈਥਸ ਹੁੰਦੀਆਂ ਨੇ। ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਹੈ ਕਿ ਉਸ ਸਾਈਟ ਤੇ ਕਿੰਨਾ ਕੇਅਰ ਦਿੱਤਾ ਜਾ ਰਿਹਾ ਜਿਹੜੇ ਜਿੱਥੇ ਐਕਸੀਡੈਂਟ ਹੋਇਆ, ਤੇ ਹਸਪਤਾਲ ਦੇ ਅੰਦਰ ਉਹ ਜਿਹੋ ਜਿਹੜਾ ਟ੍ਰੀਟਮੈਂਟ ਦਿੱਤਾ ਜਾ ਰਿਹਾ, ਉਹ ਸਟੈਂਡਰਡਾਈਜ਼ਡ ਹੈਗਾ, ਪ੍ਰੋਟੋਕਾਲ ਬੇਸਡ ਹੈ ਕਿ ਨਹੀਂ, ਕਿ ਪਹਿਲੇ ਕੁਝ ਮਿੰਟਾਂ ਵਿੱਚ ਕਿਹੋ ਜਿਹਾ ਟ੍ਰੀਟਮੈਂਟ ਮਿਲ ਰਿਹਾ ਉਸ ਐਕਸੀਡੈਂਟ ਸਾਈਟ ਤੇ ਤੇ ਹਸਪਤਾਲ ਦੇ ਅੰਦਰ ਆ ਕੇ।
ਬਸ ਡਿਫਰੈਂਸ ਕੀ ਦੇਖਿਆ ਯੂਐਸ ਦੇ ਵਿੱਚ ਤੇ ਇੰਡੀਆ ਦੇ ਵਿੱਚ? ਦੋਵੇਂ ਤਰਫ ਇੱਕ ਆਪਣਾ ਮੈਡੀਕਲ ਦੇਣ ਦਾ ਤਰੀਕਾ ਅਲੱਗ ਹੈ। ਇੱਕ ਤਰਫ ਲੋਕ ਕਹਿੰਦੇ ਨੇ ਕਿ ਜਿਹੜੇ ਬਾਹਰਲੇ ਦੇਸ਼ ਨੇ, ਉੱਥੇ ਮੈਡੀਕਲ ਸਹੂਲਤਾਂ ਉੱਦਾਂ ਦੀ ਨਹੀਂ ਹੈਗੀਆਂ, ਲੋਕ ਇੱਥੇ ਇਲਾਜ ਕਰਾਉਣ ਆਉਂਦੇ ਨੇ, ਲੇਕਿਨ ਉੱਥੇ ਦੇ ਇੱਥੇ ਦਾ ਡਿਫਰੈਂਸ ਕੀ ਹੈ ਮੇਨ?
ਦੇਖੋ ਜੀ, ਸਹੂਲਤਾਂ ਦਾ ਵੀ ਫਰਕ ਹੈ ਡੈਫੀਨਿਟਲੀ, ਕਿਉਂ ਬਟ ਜੋ ਸਭ ਤੋਂ ਜਿਹੜਾ ਇੰਪੋਰਟੈਂਟ ਫਰਕ ਜੋ ਮੰਨਿਆ ਜਾਂਦਾ ਹੈ ਟਰੋਮਾ ਵਿੱਚ, ਉਹ ਹੈ ਕਿ ਜਿੱਡਾ ਜਿਹੜਾ ਟਰੋਮਾ ਦਾ ਪ੍ਰੋਟੋਕਾਲ ਹੈ, ਉਹ ਫੋਲੋ ਹੋ ਰਿਹਾ ਕਿ ਨਹੀਂ। ਜੋ ਅਮਰੀਕਾ ਵਿੱਚ, ਜਿੱਥੇ ਕਿ ਮੈਂ ਹੁਣ ਇੱਕ ਟਰੋਮਾ ਵਿਭਾਗ ਦਾ ਡਾਇਰੈਕਟਰ ਹਾਂ ਇਸ ਟਾਈਮ ਨਿਊਯਾਰਕ ਦੇ ਵਿੱਚ, ਉੱਥੇ ਅਸੀਂ ਪ੍ਰੋਟੋਕਾਲ ਬੇਸਡ ਕੇਅਰ ਨੂੰ ਬਾਏ ਦੀ ਬੁੱਕ ਫੋਲੋ ਕਰਦੇ ਹਾਂ ਕਿ ਭਾਵੇਂ ਜਿਹੜਾ ਮਰਜ਼ੀ ਪੇਸ਼ੈਂਟ ਆ ਜਾਏ, ਭਾਵੇਂ ਪ੍ਰੈਜ਼ੀਡੈਂਟ ਆਵੇ ਉੱਥੇ, ਭਾਵੇਂ ਵੀਆਈਪੀ ਹੋਵੇ ਜਾਂ ਕੋਈ ਇੱਥੇ ਰਿਕਸ਼ਾ ਪੁਲਰ ਹੋਣ, ਪ੍ਰੋਟੋਕਾਲ ਸੇਮ ਹੋਣੀ ਚਾਹੀਦੀ ਹੈ। ਬਟ ਪ੍ਰੋਟੋਕਾਲ ਫੋਲੋ ਹੋਵੇਗੀ, ਜੇ ਸਟੈਪ ਬਾय ਸਟੈਪ ਫੋਲੋ ਹੋਵੇਗੀ ਤੇ ਫੇਰ ਪੇਸ਼ੈਂਟ ਬਚੇਗਾ। ਜੇ ਹਰ ਥਾਂ ਡਿਫਰੈਂਟ ਚੀਜ਼ਾਂ ਐਕਸਪੈਰੀਮੈਂਟ ਹੋ ਰਹੀਆਂ ਨੇ ਜਾਂ ਜੇ ਬਹੁਤ ਜ਼ਿਆਦਾ ਇੱਥੇ ਓਵਰਵੈਲਮ ਹੈ ਤੇ ਪ੍ਰੋਟੋਕਾਲ ਅਪਲਾਈ ਨਹੀਂ ਹੋ ਰਹੀ, ਤੇ ਫਿਰ ਪੇਸ਼ੈਂਟ ਦੇ ਬਚਣ ਦੇ ਚਾਂਸਸ ਬਹੁਤ ਘੱਟ ਨੇ। ਅਮਰੀਕਾ ਵਿੱਚ ਪ੍ਰੋਟੋਕਾਲ ਅਸੀਂ ਫੋਲੋ ਕਰਦੇ ਹਾਂ because ਸਾਡੀ ਟ੍ਰੇਨਿੰਗ ਉੱਦਾਂ ਦੀ ਹੈ। ਅਸੀਂ ਜੋ ਹੁਣ ਮੈਂ ਡਾਕਟਰਾਂ ਨੂੰ ਟ੍ਰੇਨਿੰਗ ਦਿੰਦਾ, ਮੈਂ ਟ੍ਰੇਨਿੰਗ ਇਹ ਦਿੰਦਾ ਕਿ ਪਹਿਲੇ ਮਿੰਟ ਵਿੱਚ ਕੀ ਕਰਨਾ ਹੈ, ਕੀ ਜ਼ਰੂਰੀ ਹੈ, ਕੀ ਨਹੀਂ ਜ਼ਰੂਰੀ, ਕੀ ਬੱਚੋਂ ਸੈਕੰਡਰੀ ਸਰਵੇ ਵਿੱਚ ਹੋਏਗਾ। ਏ ਬੀ ਸੀ ਹੁੰਦੀ ਹੈ ਦੀ ਏਅਰਵੇ, ਬਰੀਥਿੰਗ, ਸਰਕੂਲੇਸ਼ਨ। ਸਭ ਤੋਂ ਪਹਿਲੇ ਤੁਸੀਂ ਏਅਰਵੇ ਦਾ ਧਿਆਨ ਦੇਣਾ ਹੈ ਕਿ ਏਅਰਵੇ ਆਬਸਟਰਕਟਡ ਹੈ ਕਿ ਨਹੀਂ, ਉਹਦਾ ਚਿਨ ਲਿਫਟ ਕਰੋਗੇ ਕਿ ਨਹੀਂ, ਉਹਦੀ ਨੈਕ ਸਟੇਬਲਾਈਜ਼ ਕਰਨੀ ਹੈ। ਟਰਾਮਾ ਵਿੱਚ ਨੈਕ ਸਟੇਬਲਾਈਜ਼ ਨਹੀਂ ਹੋਏਗੀ ਤੇ ਪੇਸ਼ੈਂਟ ਪੈਰਾਲਾਈਜ਼ ਪੈਰਾਲਾਈਜ਼ ਹੋ ਸਕਦਾ। ਜੇ ਪੈਰਾਲਾਈਜ਼ ਹੋ ਗਿਆ, ਕਈ ਨੈਕ ਇੰਜਰੀਜ਼ ਦੇ ਨਾਲ ਹਾਰਟ ਵੀ ਰੁਕ ਸਕਦਾ। ਸੋ ਇਹ ਬੇਸਿਕ ਚੀਜ਼ਾਂ ਜਦੋਂ ਆਪਾਂ ਟ੍ਰੇਨਿੰਗ ਦਿੰਨੇ ਆ, ਜੋ ਅਮਰੀਕਾ ਵਿੱਚ ਯੂਨੀਵਰਸਲੀ ਦਿੱਤੀਆਂ ਜਾਂਦੀਆਂ, ਉਹ ਇੱਕ ਬੜਾ ਫਰਕ ਹੈ ਉੱਥੋਂ ਦੇ ਮੈਡੀਕਲ ਕੇਅਰ ਤੇ ਇੱਥੋਂ ਦੇ 'ਚ। ਬਟ ਇੱਥੇ ਵੀ ਅਸੀਂ ਹੁਣ ਯਤਨ ਕਰ ਰਹੇ ਹਾਂ ਕਿ ਉਹੋ ਜਿਹੀ ਪ੍ਰੋਟੋਕਾਲ ਬੇਸਡ ਟ੍ਰੀਟਮੈਂਟ ਇੱਥੇ ਵੀ ਹੋਵੇ।
ਫਸਟ ਏਡ ਬਹੁਤ ਇੰਪੋਰਟੈਂਟ ਮੰਨੀ ਜਾਂਦੀ ਹੈ, ਚਾਹੇ ਉਹ ਹਾਰਟ ਦਾ ਅਗਰ ਕਿਸੇ ਨੂੰ ਡਿਜ਼ੀਜ਼ ਹੋ ਜਾਂਦਾ, ਅਟੈਕ ਆਉਂਦਾ ਹੈ, ਜਾਂ ਫਸਟ ਏਡ ਆਪਾਂ ਕਹਿੰਦੇ ਹਾਂ ਐਕਸੀਡੈਂਟ ਤੋਂ ਬਾਅਦ ਵੀ ਹੁੰਦਾ, ਉਹ ਵੀ ਜ਼ਰੂਰੀ ਹੁੰਦੀ ਹੈ। ਫਸਟ ਏਡ ਦੇ ਵਿੱਚ ਕਿਤੇ ਨਾ ਕਿਤੇ ਢਿੱਲ ਨਹੀਂ ਲੱਗਦੀ ਕਿ ਜਾਗਰੂਕਤਾ ਹੋਣੀ ਚਾਹੀਦੀ ਹੈ, ਗੌਰਮੈਂਟ ਨੂੰ ਕੁਝ ਅਜਿਹੇ ਪਾਲਿਸੀਜ਼ ਜਾਂ ਪਲਾਨਸ ਬਣਾਉਣੇ ਚਾਹੀਦੇ ਹੈ ਕਿ ਲੋਕਾਂ ਨੂੰ ਉਸ ਦੇ ਬਾਰੇ ਇਨਫੋਰਮੇਸ਼ਨ ਮਿਲ ਸਕੇ, ਤਾਂ ਕਿ ਫਸਟ ਏਡ ਦੇ ਨਾਲ ਹੀ ਜਿਹੜਾ ਕਾਫੀ ਹੱਦ ਤੱਕ ਉਸ ਚੀਜ਼ ਨੂੰ ਕਿਉਰ ਕਰ ਲਿੱਤਾ ਜਾਵੇ?
ਡੈਫੀਨਿਟਲੀ, ਜਦੋਂ ਵੀ ਕੋਈ ਐਕਸੀਡੈਂਟ ਹੁੰਦਾ ਹੈ, ਸਦਮਾ ਹੁੰਦਾ ਹੈ, ਉਹਦੇ ਬਾਅਦ ਜਿਹੜੇ ਪਹਿਲੇ ਚੰਦ ਮਿੰਟ ਨੇ ਉਹ ਬਹੁਤ ਜ਼ਰੂਰੀ ਨੇ। ਜਿਹੜਾ ਬਾਈਸਟੈਂਡਰ ਜਿਹਨੂੰ ਅਸੀਂ ਕਹਿੰਦੇ ਆ, ਜਿਹੜੇ ਕਿ ਉਹ ਐਕਸੀਡੈਂਟ ਦੇ ਉੱਥੇ ਲੋਕੇਸ਼ਨ ਦੇ ਮੌਜੂਦ ਨੇ, ਉਹ ਬਹੁਤ ਕੁਝ ਕਰ ਸਕਦੇ ਆ। ਪਹਿਲੀ ਚੀਜ਼ ਜੋ ਅਸੀਂ ਦੇਖਦੇ ਹਾਂ ਕਿ ਆਪਣੇ ਤੁਹਾਨੂੰ ਕੋਈ ਖਤਰਾ ਤੇ ਨਹੀਂ ਉਸ ਸਿਚੁਏਸ਼ਨ ਤੋਂ, ਕੋਈ ਅੱਗ ਤੇ ਨਹੀਂ ਲੱਗੀ, ਅੱਗ ਦੇ ਅੱਗ ਦੇ ਵਿੱਚ ਨਹੀਂ ਜੀ, ਕਿਉਂਕਿ ਫਿਰ ਦੋ ਪੇਸ਼ੈਂਟ ਹੋਣਗੇ, ਇੱਕ ਪੇਸ਼ੈਂਟ ਨੂੰ ਜਿਹਨੂੰ ਤੁਸੀਂ ਬਚਾਉਣ ਜਾ ਰਹੇ ਹੋ ਤੇ ਇੱਕ ਤੁਸੀਂ। ਜੇ ਤੁਹਾਨੂੰ ਕੋਈ ਖਤਰਾ ਨਹੀਂ, ਤੁਹਾਡੀ ਜ਼ਿੰਮੇਵਾਰੀ ਹੈ ਹੈਲਪ ਕਰਨ ਦੀ। ਹੁਣ ਹੈਲਪ ਕਿੱਦਾਂ ਕਰਨੀ ਹੈ? ਇੱਕ ਤੇ ਤੁਸੀਂ ਐਂਬੂਲੈਂਸ ਨੂੰ ਪੁਲਿਸ ਦੇ ਥਰੂ ਜਾਂ ਜਿਹਦੇ ਮਰਜ਼ੀ ਥਰੂ ਬੁਲਾਉਣਾ। ਜਦੋਂ ਐਂਬੂਲੈਂਸ ਆ ਰਹੀ ਹੈ, ਉਸ ਟਾਈਮ ਵਿੱਚ ਤੁਸੀਂ ਇਹ ਏ ਬੀ ਸੀ ਨੂੰ ਜਿਹੜਾ ਫੋਲੋ ਕਰਨਾ ਹੈ ਨਾ, ਇਹਦੀ ਜਾਗਰੂਕਤਾ, ਇਹਦੀ ਟ੍ਰੇਨਿੰਗ ਪਬਲਿਕ ਨੂੰ ਵੀ ਦੇਣੀ ਚਾਹੀਦੀ ਹੈ। ਬੇਸਿਕ ਫਸਟ ਏਡ ਦੀ, ਮੈਡੀਕਲ ਪ੍ਰੋਫੈਸ਼ਨ ਦੀ ਕੋਈ ਨੌਲੇਜ ਦੀ ਇਹਦੇ ਵਿੱਚ ਨਹੀਂ ਲੋੜ।
ਪਰ ਇੱਥੇ ਇੱਕ ਸਵਾਲ ਹੈ ਛੋਟਾ ਜਿਹਾ ਕਿ ਜਿਹੜੇ ਇੰਡੀਅਨਸ ਨੇ, ਅਮਰੀਕਨਸ ਨੇ, ਉਹਨਾਂ ਦੀ ਮੈਂਟੈਲਿਟੀ 'ਚ ਵੀ ਫਰਕ ਹੋਏਗਾ। ਇੱਥੇ ਐਕਸੀਡੈਂਟ ਹੁੰਦਾ, ਲੋਕ ਵੀਡੀਓ ਬਣਾਉਣੀ ਸ਼ੁਰੂ ਕਰ ਦਿੰਦੇ ਆ ਜਾਂ ਕੋਲ ਤੇ ਜਾਂਦੇ ਨਹੀਂ, ਦੂਰੋਂ ਵੀਡੀਓ ਬਣਾਉਂਦੇ, ਕਹਿੰਦੇ ਕਿ ਅਸੀਂ ਕੋਲ ਜਾਵਾਂਗੇ ਸ਼ਾਇਦ ਸਾਡੇ ਤੇ ਕੇਸ ਨਾ ਆ ਜਾਵੇ। ਫਸਟ ਏਡ ਤੇ ਦੇਣ ਦੀ ਬੜੀ ਗੱਲ ਦੂਰ ਹੈ। ਉੱਥੋਂ ਦੀ ਮੈਂਟੈਲਿਟੀ ਸਿਟੀਜ਼ਨਸ ਦੀ ਤੇ ਇੱਥੋਂ ਦਾ ਵੀ ਡਿਫਰੈਂਸ ਹੈਗਾ।
ਦੇਖੋ ਜੀ, ਇਹ ਡਿਫਰੈਂਸ ਵੀ ਹੈ ਪਰ ਨਹੀਂ ਵੀ ਹੈ। ਵੀਡੀਓਜ਼ ਉੱਥੇ ਵੀ ਬਣਾਉਣਗੇ ਲੋਕ, ਉੱਥੇ ਵੀ ਕਈ ਲੋਕ ਨੇ ਜਿਹੜੇ ਨਹੀਂ ਦੇ। ਇਹ ਤੇ ਮਾਨਵਤਾ ਹੈ, ਇੱਕ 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 ਬੰਦੇ ਦੀ ਮਾਨਵਤਾ ਹੈ। ਜਿਹੜੇ ਬੰਦੇ ਦਾ ਦਿਲ ਉਹਦੇ ਲਈ ਧੜਕਦਾ, ਜਿਹਦਾ ਐਕਸੀਡੈਂਟ ਹੋਇਆ, ਉਹ ਜਾ ਕੇ ਹੈਲਪ ਕਰੇਗਾ, ਜਿੰਨੀ ਉਹਦੀ ਸ਼ਮਤਾ ਹੈਲਪ ਕਰੇਗਾ। ਜੇ ਪਾਣੀ ਪਿਆ ਸਕਦਾ, ਜੇ ਕੋਈ ਬੁੱਢਾ ਹੈ ਉਹ ਪਾਣੀ ਪਿਆਏਗਾ। ਬਟ ਪਾਣੀ ਐਕਚੁਅਲੀ ਟਰਾਮਾ ਵਿਕਟਿਮ ਨੂੰ ਨਹੀਂ ਪਿਆਉਣਾ ਚਾਹੀਦਾ। ਮੇਨ ਚੀਜ਼ ਜੇ ਟਰਾਮਾ ਵਿਕਟਿਮ ਦੀ ਹੈਲਪ ਕਰਨੀ ਹੈ, ਤੁਸੀਂ ਪਹਿਲੇ ਤੇ ਮੈਡੀਕਲ ਕੇਅਰ ਬੁਲਾਓ, ਉੱਥੇ ਐਂਬੂਲੈਂਸ ਨੂੰ ਬੁਲਾਓ। ਬਾਕੀ ਉਹਨਾਂ ਦਾ ਏਅਰਵੇ ਮੇਨ ਚੀਜ਼ ਹੈ ਕਿ ਤੁਸੀਂ ਉਹਨਾਂ ਦੀ ਜੇ ਅਨਕੌਂਸ਼ੀਅਸ ਨੇ ਜਾਂ ਜੇ ਕੌਂਸ਼ੀਅਸ ਨੇ, ਉਹਨਾਂ ਦੀ ਨੈਕ ਸਟੇਬਲ ਹੋਣੀ ਚਾਹੀਦੀ, ਕਿਉਂਕਿ ਤੁਹਾਨੂੰ ਨਹੀਂ ਪਤਾ ਨੈਕ ਇੰਜਰੀ ਹੋਈ ਹੈ ਕਿ ਨਹੀਂ। ਜੇ ਬਰੀਥ ਕਰ ਰਹੇ ਨੇ ਤੇ ਉਹਨਾਂ ਦੀ ਬਰੀਥਿੰਗ ਸਿਰਫ ਇਹ ਠੋਡੀ ਲਿਫਟ ਕਰਕੇ, ਚਿਨ ਲਿਫਟ ਇਹਨੂੰ ਕਹਿੰਦੇ, ਉਹਦੇ ਨਾਲ ਸਪੋਰਟ ਹੋ ਸਕਦੀ ਹੈ। ਬਾਕੀ ਜਿਹੜੇ ਹੋਰ ਕੰਪਲੈਕਸ ਚੀਜ਼ਾਂ ਨੇ, ਉਹਦੇ ਲਈ ਥੋੜੀ ਟ੍ਰੇਨਿੰਗ, ਜਾਗਰੂਕਤਾ ਚਾਹੀਦੀ ਹੈ।
ਬਿਲਕੁਲ, thank you sir. ਸੋ ਬਿਲਕੁਲ ਸਰ ਨੇ ਕਾਫੀ ਜਿਹੜੀਆਂ ਗੱਲਾਂ ਦੱਸੀਆਂ ਕਿ ਕਿਸ ਤਰੀਕੇ ਨਾਲ ਜਿਹੜੇ ਐਕਸੀਡੈਂਟ ਹੁੰਦੇ ਨੇ, ਉਸ ਤੋਂ ਬਾਅਦ ਫਸਟ ਏਡ ਦਿੱਤੀ ਜਾ ਸਕਦੀ ਹੈ, ਤੇ ਕਿਤੇ ਨਾ ਕਿਤੇ ਸਰਕਾਰਾਂ ਨੂੰ ਵੀ ਅਪੀਲ ਕੀਤੀ ਹੈ ਕਿ ਇੰਡੀਆ ਦੇ ਵਿੱਚ ਜਿਹੜੇ ਐਕਸੀਡੈਂਟ ਨੂੰ ਲੈ ਕੇ ਡੈਥ ਕੇਸ ਹੁੰਦੇ ਨੇ, ਉਹ ਬਹੁਤ ਜ਼ਿਆਦਾ ਹੁੰਦੇ ਨੇ ਤੇ ਜ਼ਿਆਦਾਤਰ ਲੋਕ ਜਿਹੜੇ ਸਦਮਾ, ਜਿਹੜਾ ਟਰੋਮਾ ਲੈ ਜਾਂਦੇ ਨੇ, ਉਸ ਦੇ ਕਾਰਨ ਡੈਥ ਹੋ ਜਾਂਦੀ ਹੈ। ਸੋ ਫਸਟ ਏਡ ਜੇ ਸਹੀ ਤਰੀਕੇ ਨਾਲ ਦਿੱਤੀ ਜਾਵੇ, ਜਿਹੜਾ ਟਰੋਮਾ ਤੋਂ ਪੇਸ਼ੈਂਟ ਨੂੰ ਬਾਹਰ ਕੱਢਿਆ ਜਾਵੇ, ਤੇ ਜਿਹੜਾ ਡੈਥ ਰੇਟ ਹੈ ਕਾਫੀ ਗਿਣਤੀ ਵਿੱਚ ਘਟ ਸਕਦਾ ਤੇ ਲੋਕਾਂ ਦੀ ਜਿਹੜੀ ਜਾਨ ਮਾਲ ਦਾ ਨੁਕਸਾਨ ਹੋਣ ਤੋਂ ਬਚਾਇਆ ਜਾ ਸਕਦਾ। ਤੁਸੀਂ ਦੇਖ ਰਹੇ ਹੋ Live Bharat, ਮੈਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਦੇ ਨਾਲ।